ਇਨਕਮ ਟੈਕਸ 'ਚ ਤਿੰਨ ਕੇਸ ਹੋ ਗਏ, ਸੋ ਤਿੰਨਾਂ ਦਾ ਸੈਪਰੇਟ ਕੰਮ ਹੋਏਗਾ, ਕਿਉਂਕਿ ਹਵਾਲਾ, ਪੋਟਾ, ਫੇਰਾ, ਫੇਮਾ, ਇਹਨਾਂ ਚੋਂ ਕਿਹੜਾ ਐਕਟ ਐਪਲੀਕੇਬਲ ਹੋਏਗਾ ਭੁੱਲਰ ਤੇ? ਦੇਖੋ, ਛੁੱਟ ਕਿਵੇਂ ਸਕਦਾ ਹੈ? ਇਹਦੇ ਵਿੱਚ ਤੁਹਾਡੀ ਜੇਬ 'ਚੋਂ ਹੁਣੇ ਹੀ 2 ਕਰੋੜ ਰੁਪਏ ਲੱਭ ਗਿਆ ਭਾਜੀ। ਹੁਣੇ ਤੁਹਾਡੀ ਥੱਲੇ ਗੱਡੀ 'ਚ ਤਲਾਸ਼ੀ ਲਈ ਪੁਲਿਸ ਨੇ, ਅਚਾਨਕ 2 ਕਰੋੜ ਲੱਭ ਗਿਆ। ਤੁਹਾਡੇ ਤੇ 2 ਕਰੋੜ ਰੁਪਈਆ ਗੱਡੀ 'ਚ ਰੱਖਣ ਦਾ ਜੁਰਮ ਲਾ ਕੇ ਤੇ ਤੁਹਾਨੂੰ ਉਹਨਾਂ ਨੇ ਕੋਰਟ 'ਚ ਉੱਥੇ ਜੇਲੇ ਲੈ ਗਏ, ਜੇਲੇ ਤੋਂ ਬਾਅਦ ਕੋਰਟ 'ਚ ਪੇਸ਼ ਕਰਤਾ।
ਜੀ, ਉਹ ਤਾਂ ਫਿਰ ਨਿਕਲ ਗਏ, ਉਹਨੂੰ ਫਿਰ ਸਜ਼ਾ ਕਿੱਦਾਂ ਹੋਏਗੀ?
ਹੋਏਗੀ ਨਹੀਂ। ਕਮਜ਼ੋਰੀ ਸਾਡੇ ਸਿਸਟਮ 'ਚ ਹੈ। ਜਿਹੜਾ ਭ੍ਰਸ਼ਟਾਚਾਰੀ ਅਫਸਰ ਤੁਸੀਂ ਮੌਕੇ ਤੇ ਹੀ ਨਹੀਂ ਫੜ ਰਹੇ। ਸੀਬੀਆਈ ਜੇ ਕੰਮ ਤੇ ਲੱਗੀ ਰਹੀ ਤੇ 20 ਤੋਂ 25
ਅੱਛਾ ਜੀ।
ਸੰਤਰੀ, ਮੰਤਰੀ ਤੇ ਤੰਤਰੀ ਰੇਂਜ 'ਚ ਆ ਗਏ।
ਅੱਛਾ ਜੀ। ਆ ਜਾਣਗੇ।
ਵਿਚੋਲੇ ਵੀ 6-7 ਨਿਕਲਣਗੇ।
ਅੱਛਾ ਜੀ।
ਔਰ 8-10 ਮਾਫੀਏ ਦੇ ਬੰਦੇ ਇਹ ਵੀ ਆਉਣਗੇ। ਉਹਨਾਂ ਤੋਂ ਇਲਾਵਾ ਮੈਨੂੰ ਇੱਕ ਪੁਰਾਣੇ ਡੀਆਈਜੀ ਸਾਹਿਬ, ਜਿਹੜੇ ਹੁਣ ਰਿਟਾਇਰ ਹੋਏ 6 ਮਹੀਨੇ ਪਹਿਲਾਂ, ਉਹਨਾਂ ਦਾ ਫੋਨ ਆਇਆ, ਕਹਿੰਦੇ, "ਮੱਲਨ ਸਾਹਿਬ, ਤੁਹਾਡੀ ਸਟੱਡੀ ਵੇਖ ਕੇ ਮੈਂ ਬੜਾ ਖੁਸ਼ ਹਾਂ, ਮੈਂ ਤੁਹਾਨੂੰ ਮਿਲਣ ਆਉਣਾ ਕਿਸੇ ਦਿਨ।"
ਕੱਲ੍ਹ ਨੂੰ ਤੁਹਾਡੇ ਡੈਫਾਮੇਸ਼ਨ ਨਾ ਕਰ ਦੇਣ।
ਭਾਜੀ, ਡੈਫਾਮੇਸ਼ਨ ਦੇ ਪਹਿਲਾਂ ਸਪੈਲਿੰਗ ਸਿੱਖ ਲੈਣਾ।
ਕੁਝ ਦਿਨ ਪਹਿਲਾਂ ਸੀਬੀਆਈ ਵੱਲੋਂ Punjab ਦੇ ਡੀਆਈਜੀ ਹਰਚਰਨ ਸਿੰਘ ਭੁੱਲਰ ਨੂੰ ਗ੍ਰਿਫਤਾਰ ਕੀਤਾ ਗਿਆ। ਉਹਨਾਂ ਕੋਲੋਂ 7.5 ਕਰੋੜ ਰੁਪਏ ਨਕਦੀ ਤੇ ਹੋਰ ਵੀ ਗਹਿਣੇ ਬਰਾਮਦ ਹੋਏ। ਹੁਣ ਇਸ ਤੋਂ ਬਾਅਦ ਅੱਜ ਜਦੋਂ ਉਹਨਾਂ ਨੂੰ ਚੰਡੀਗੜ੍ਹ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਤਾਂ ਉਹਨਾਂ ਨੂੰ ਜੁਡੀਸ਼ਲੀ ਭੇਜ ਦਿੱਤਾ ਗਿਆ। ਅਸੀਂ ਇਸ ਮੁੱਦੇ ਤੇ ਗੱਲਬਾਤ ਕਰਾਂਗੇ ਐਡਵੋਕੇਟ ਡਾਕਟਰ ਸੁਨੀਲ ਮੱਲਨ ਜੀ ਨਾਲ ਤੇ ਇਹਨਾਂ ਨੂੰ ਪੁੱਛਾਂਗੇ ਕਿ ਹੁਣ ਕੀ ਚੱਲ ਰਿਹਾ ਹੈ, ਅੱਗੋਂ ਕੀ ਹੋਏਗਾ। ਮੱਲਨ ਸਾਹਿਬ, ਪਹਿਲਾਂ ਤਾਂ ਬਹੁਤ-ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ।
ਜੀ, ਤੁਹਾਡਾ ਧੰਨਵਾਦ ਤੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਮੱਲਨ ਸਾਹਿਬ, ਸਭ ਤੋਂ ਪਹਿਲਾਂ ਇਹ ਸਵਾਲ ਉੱਠਦਾ ਹੈ ਕਿ DIG Bhular ਦਾ ਜੋ ਚੱਲ ਰਿਹਾ, ਜਿਵੇਂ ਪਹਿਲਾਂ ਹੀ ਅੰਦਾਜ਼ਾ ਲਗਾਇਆ ਸੀ, ਇੱਕ ਕੇਸ ਹੋਇਆ, ਦੋ ਹੋਇਆ, ਹੁਣ ਤੱਕ ਚਾਰ ਕੇਸ ਹੋ ਚੁੱਕੇ ਨੇ। ਪਹਿਲਾਂ ਤਾਂ ਦੱਸੋ ਇਹ ਕੀ ਪੋਜੀਸ਼ਨ ਹੈ, ਕੀ ਹੋਏਗਾ?
ਸਰ, ਇਸ ਤਰ੍ਹਾਂ ਹੈ ਕਿ ਹਲੇ ਤੇ ਕਈ ਹੋਰ ਡਿਪਾਰਟਮੈਂਟ ਐਕਟੀਵੇਟ ਹੋਣਗੇ। ਜਿਸ ਜਿਸ ਟੈਕਨੀਕਲ ਐਕਸਪਰਟ ਦੇ ਅੰਡਰ ਉਹ ਠੱਗੀ ਆਉਂਦੀ ਹੈ, ਫੋਰ ਐਗਜ਼ਾਮਪਲ ਇਨਕਮ ਤੋਂ ਵੱਧ ਐਸੈਟਸ ਬਣੀਆਂ, ਉਹ ਇਨਕਮ ਟੈਕਸ ਡਿਪਾਰਟਮੈਂਟ ਦਾ ਕੰਮ ਹੈ। ਮੰਨ ਲਓ ਉਹ ਇਨਕਮ ਦਾ ਸੋਰਸ ਪੂਰੀ ਤਰ੍ਹਾਂ ਨਹੀਂ ਲੱਭਦਾ ਤੇ ਰੈਵਨਿਊ ਇੰਟੈਲੀਜੈਂਸ ਦਾ ਕੰਮ ਹੈ। ਫਿਰ ਮੰਨ ਲਓ ਕੋਈ ਹੋਰ ਤਾਰ ਜੁੜਦੇ ਨੇ ਇੰਟਰਨੈਸ਼ਨਲ, ਜਿਹਨੂੰ ਹਵਾਲਾ ਕਾਂਡ ਕਹਿ ਦਈਏ, ਤੇ ਇਨਕਮ ਟੈਕਸ ਦੇ ਇੰਟੈਲੀਜੈਂਸ, ਇੱਕ ਤੇ ਰੈਵਨਿਊ ਇੰਟੈਲੀਜੈਂਸ ਹੈ, ਇੱਕ ਇਨਕਮ ਟੈਕਸ ਦੀ ਆਪਣੀ ਇਨਵੈਸਟੀਗੇਸ਼ਨ ਬ੍ਰਾਂਚ ਹੁੰਦੀ ਹੈ, ਉਹ ਤੀਜੀ। ਇਨਕਮ ਟੈਕਸ ਦੇ ਤਿੰਨ ਕੇਸ ਹੋ ਗਏ, ਸੋ ਤਿੰਨਾਂ ਦਾ ਸੈਪਰੇਟ ਕੰਮ ਹੋਏਗਾ, ਕਿਉਂਕਿ ਹਵਾਲਾ, ਪੋਟਾ, ਫੇਰਾ, ਫੇਮਾ, ਇਹਨਾਂ ਚੋਂ ਕਿਹੜਾ ਐਕਟ ਐਪਲੀਕੇਬਲ ਹੋਏਗਾ ਭੁੱਲਰ ਤੇ? ਕਿਉਂਕਿ ਫੋਰਨ 'ਚ ਜੇ ਮੰਨ ਲਓ ਉਹਨੇ 2 ਕਰੋੜ ਦੀ ਬਿਲਡਿੰਗ ਖਰੀਦੀ ਹੈ ਤੇ ਇੱਥੋਂ 20 ਲੱਖ ਭੇਜਣ ਦੇ ਸੋਰਸ ਨੇ, ਜਾਂ ਤੇ ਫੋਰਨ 'ਚ 1 ਕਰੋੜ 80 ਲੱਖ ਦੀ ਇਨਕਮ ਦਿਖਾਏਗਾ ਤੇ ਜਾਂ ਜੇ 2 ਨੰਬਰ 'ਚ ਪੈਸਾ ਗਿਆ, ਤੁਹਾਡੇ ਨਾਂ ਤੋਂ ਭੇਜਤਾ, ਉਹਦੇ ਨਾਂ ਤੋਂ ਭੇਜਤਾ, ਉਹਨਾਂ ਕੋਲੋਂ ਪੈਸਾ ਕਿੱਥੋਂ ਆਇਆ? ਫਿਰ ਉਹ ਵਾਲੇ ਫੋੜੇ ਛਿੱਲਣੇ ਸ਼ੁਰੂ ਹੋ ਜਾਣਗੇ ਤੇ ਉਹਦੇ ਨਾਲ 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 ਫਿਰ ਇਹਦੀ ਐਂਟਰੀ ਸ਼ੁਰੂ ਹੋਏਗੀ ਵੀ ਇਹ ਸਾਰਾ ਕੁਝ ਇਹ ਸੋਰਸ ਦੱਸੇ। ਉਹ ਸੋਰਸ ਲੱਭੇ ਜਾਣ ਤੋਂ ਬਾਅਦ, ਬੈਂਕ ਟ੍ਰਾਂਜੈਕਸ਼ਨਾਂ ਦੇਖਣ ਤੋਂ ਬਾਅਦ, ਜਾਂ ਜਿਹੜੀ ਵੈਸਟਰਨ ਯੂਨੀਅਨ ਰਾਹੀਂ ਪੈਸੇ ਭੇਜੇ ਗਏ ਜਾਂ ਜਿਹੜੀ ਹੋਰ ਸੋਰਸ ਦੇ ਥਰੂ ਪੈਸੇ ਭੇਜੇ ਗਏ, ਉਹ ਸੋਰਸ ਖੰਗਾਲੇ ਜਾਣਗੇ। ਜੇ ਉਹਦੇ ਵਿੱਚ ਕੋਈ ਦੇਸ਼ ਧਰੋਹ ਦਾ ਮਾਮਲਾ ਬਣਦਾ ਹੈ ਤੇ ਫਿਰ ਉਹਦੇ ਮੁਤਾਬਕ ਲੋਕਲ ਪੁਲਿਸ ਇਨਵੋਲਵ ਹੋਏਗੀ। ਸੋ ਇਸ ਤਰ੍ਹਾਂ ਕਰਦੇ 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 ਜਿਹੜੇ ਜਿਹੜਾ ਮਹਿਕਮੇ ਦਾ ਰੋਲ ਆਏਗਾ, ਉਹਦੇ ਮੁਤਾਬਕ ਪ੍ਰੋਸੀਕਿਊਸ਼ਨ ਲਾਂਚ ਹੋਏਗੀ, ਉਹਦੀ ਇਨਵੈਸਟੀਗੇਸ਼ਨ ਤੋਂ ਬਾਅਦ ਉਹਦਾ FIR ਦਰਜ ਹੋਏਗੀ।
ਜਿਸ ਤਰ੍ਹਾਂ ਤੁਸੀਂ ਇੰਨਾ ਕੁਝ ਕਹਿਤਾ, ਤੁਹਾਡੀ ਮੈਂ ਇੱਕ ਇੰਟਰਵਿਊ ਦੇਖ ਰਿਹਾ ਸੀ, ਉਹਦੇ 'ਚ ਤੁਸੀਂ ਕਿਹਾ ਸੀ, ਦੋ ਪੱਖ ਰੱਖੇ ਸੀ, ਐਡਵੋਕੇਟ ਚੋਰ ਦਾ ਵੀ ਕੇਸ ਲੜਦੇ ਤੇ ਐਡਵੋਕੇਟ ਪੁਲਿਸ ਦਾ ਵੀ ਕੇਸ ਲੜਦੇ।
ਪੁਲਿਸ ਦਾ ਵੀ ਕੇਸ ਲੜਦੇ।
ਜੇ ਆਪਾਂ DIG Bhular ਦੀ ਗੱਲ ਕਰੀਏ, ਤੁਸੀਂ ਉਸ ਦੇ ਵਿੱਚ ਦੱਸ ਰਹੇ ਕਿ DIG Bhular ਛੁੱਟ ਸਕਦਾ ਹੈ।
ਜੀ।
ਕਿੰਨਾ ਕਾਰਨਾਂ ਕਰਕੇ ਛੁੱਟ ਸਕਦਾ ਹੈ? ਜੇ ਫੜਿਆ ਜਾ ਸਕਦਾ ਹੈ ਤੇ ਕਿੰਨਾ ਕਾਰਨਾਂ ਕਰਕੇ?
ਦੇਖੋ, ਛੁੱਟ ਕਿਵੇਂ ਸਕਦਾ ਹੈ? ਇਹਦੇ ਵਿੱਚ ਤੁਹਾਡੀ ਜੇਬ 'ਚੋਂ ਹੁਣੇ ਹੀ 2 ਕਰੋੜ ਰੁਪਏ ਲੱਭ ਗਿਆ ਭਾਜੀ। ਹੁਣੇ ਤੁਹਾਡੀ ਥੱਲੇ ਗੱਡੀ 'ਚ ਤਲਾਸ਼ੀ ਲਈ ਪੁਲਿਸ ਨੇ, ਅਚਾਨਕ 2 ਕਰੋੜ ਲੱਭ ਗਿਆ। ਤੁਹਾਡੇ ਤੇ 2 ਕਰੋੜ ਰੁਪਈਆ ਗੱਡੀ 'ਚ ਰੱਖਣ ਦਾ ਜੁਰਮ ਲਾ ਕੇ ਤੇ ਤੁਹਾਨੂੰ ਉਹਨਾਂ ਨੇ ਕੋਰਟ 'ਚ ਉੱਥੇ ਜੇਲੇ ਲੈ ਗਏ, ਜੇਲੇ ਤੋਂ ਬਾਅਦ ਕੋਰਟ 'ਚ ਪੇਸ਼ ਕਰਤਾ।
ਜੀ।
ਹੁਣ ਤੁਸੀਂ ਕੀ ਕੀਤਾ ਕਿ ਸੁਨੀਲ ਮੱਲਨ ਹੋਣਾਂ ਕੋਲੋਂ ਬੈਂਕ 'ਚੋਂ ਕਢਵਾ ਕੇ ਮੈਂ ਲਏ ਸੀ ਜੀ 50 ਲੱਖ ਰੁਪਈਆ, ਅਤੁਲ ਭਾਜੀ ਕੋਲ ਲਏ ਸੀ ਇੰਨੇ ਇੰਨੇ, ਇਹ ਮੇਰੇ ਨਹੀਂਗੇ, ਇਹ ਤੇ ਫਲਾਣੇ ਫਲਾਣੇ ਬੰਦੇ ਦੇ ਪੈਸੇ ਆ। ਜਾਂ ਸਾਡੇ ਵਰਗੇ ਵਕੀਲ ਰਾਏ ਦਿੰਦੇ ਆ, ਕੋਈ ਬਿਆਨੇ ਬਣ ਜਾਣੇ ਆ ਪਿਛਲੇ, ਕੋਈ ਕੁਛ ਹੋ ਜਾਣਾ। ਇੱਥੇ ਵੀ ਸਟਾਂਪ ਪੇਪਰ ਬੈਕ ਡੇਟਾਂ 'ਚ ਮਿਲਦੇ ਨੇ ਅੱਜ ਵੀ, ਇੱਥੇ ਬੈਕ ਡੇਟਾਂ 'ਚ ਨੋਟਰੀ ਵੀ ਹੁੰਦੇ ਨੇ, ਅਟੈਸਟ ਵੀ ਹੁੰਦੇ ਨੇ, ਸਭ ਕੁਝ ਹੁੰਦਾ ਹੈ। ਜਾਂ ਇਹੋ ਜਿਹੇ ਬੰਦੇ ਨੇ ਬੈਕ ਡੇਟ 'ਚ ਆਲਰੇਡੀ ਲੈ ਕੇ ਰੱਖੇ ਹੁੰਦੇ ਨੇ ਖਾਲੀ। ਤੁਸੀਂ ਤੇ ਮੈਂ ਹੁਣ ਪੱਕੇ ਦੋਸਤ ਹਾਂ, ਤੁਸੀਂ ਕੋਈ ਟ੍ਰਾਂਜੈਕਸ਼ਨ ਕਰਨੀ ਹੈ, ਮੰਨ ਲਓ ਅੱਜ ਕੋਈ ਬਿਲਡਿੰਗ ਲੈਣੀ ਹੈ, ਤੁਸੀਂ ਉਹਦੇ 'ਚ ਪੱਕੇ ਦਾ ਰੁਪਈਆ ਦੇਣਾ, ਤੁਸੀਂ ਮੇਰੇ ਕੋਲ ਪੱਕੇ ਦਾ ਰੁਪਈਆ ਲੈ ਲਓਗੇ, ਮੇਰੇ ਕੋਲ ਹੈਗਾ, ਮੈਨੂੰ ਕੱਚੇ 'ਚ ਦੇ ਜਾਓਗੇ, ਪਰ ਆਪਾਂ ਸਟਾਂਪ ਪੇਪਰ ਵੀ ਬਣਾ ਲਾਂਗੇ, ਕਿਉਂਕਿ ਮੇਰੇ ਵੱਲੋਂ ਟੈਕਨੀਕਲੀ ਪੱਕੇ 'ਚ ਤੁਹਾਨੂੰ ਪੈਸਾ ਗਿਆ। ਹੁਣ ਤੁਸੀਂ ਉਹ ਟੈਕਨੀਕਲੀ ਵਾਪਸ ਵੀ ਮੈਨੂੰ ਕਰਨਾ, ਪੱਕੇ ਟੂ ਪੱਕਾ ਵਾਪਸ ਕਰਨਾ ਪਏਗਾ, ਨਹੀਂ ਤਾਂ ਮੇਰਾ ਤੇ ਕਾਗਜ਼ਾਂ 'ਚ ਲੋਨ ਚੜਿਆ ਰਹੇਗਾ ਤੁਹਾਡੇ ਤੇ ਕਿ ਰੰਗਪੁਰੀ ਭਾਈ ਦੇ ਇੰਨੇ ਪੈਸੇ ਦਾ ਲੋਨ ਚੜਿਆ ਹੋਇਆ।
ਜੀ।
ਉਹ ਹੁਣ ਤੁਸੀਂ ਮੈਨੂੰ ਕੈਸ਼ ਦੇਈ ਜਾਓਗੇ, ਸੌਰੀ, ਚੈੱਕ ਦੇਈ ਜਾਓਗੇ ਤੇ ਕੈਸ਼ ਵਾਪਸ ਲਈ ਜਾਓਗੇ। ਚੋਰ ਮੋਰੀ ਬਣਾਈ ਹੈ ਨਾ ਆਪਾਂ। ਹੁਣ ਇਹੋ ਜਿਹੀਆਂ ਟ੍ਰਾਂਜੈਕਸ਼ਨਾਂ ਜਦੋਂ ਸਾਹਮਣੇ ਆਉਣਗੀਆਂ, ਉਹਦੇ 'ਚ ਪਹਿਲਾਂ ਸੁਨੀਲ ਮੱਲਨ ਨੂੰ ਵੀ ਸੱਦਿਆ ਜਾਏਗਾ ਵੀ ਤੂੰ ਇਹਨੂੰ ਪੈਸੇ ਕਿਉਂ ਦਿੱਤੇ। ਹੁਣ ਜੇ ਪੱਕੇ ਦਾ ਰੁਪਈਆ ਦਿੱਤਾ ਤਾਂ ਸੁਨੀਲ ਮੱਲਨ ਕਹੇਗਾ ਮੇਰੀ ਮਰਜ਼ੀ ਹੈ, ਮੇਰਾ ਪੈਸਾ, ਮੈਂ ਇਹਨਾਂ ਨੂੰ ਦੇਵਾਂ ਕਿਸੇ ਹੋਰ ਨੂੰ ਦੇਵਾਂ, ਜਿਹਦੇ ਨਾਲ ਮੇਰੀ ਬਣਦੀ ਸੀ ਮੈਂ ਉਹਨੂੰ ਦੇ ਦਿੱਤਾ। ਤੇ ਉਹ ਚੀਜ਼ਾਂ ਤੋਂ ਜੇ ਉਹ ਸਾਬਤ ਨਾ ਕਰ ਸਕੀ ਸੀਬੀਆਈ ਵੀ ਇਹ ਪੈਸਾ ਗਲਤ ਸੋਰਸ ਨਾਲ ਆਇਆ, ਤੇ ਡੀਆਈਜੀ ਸਾਹਿਬ ਬਾਇੱਜ਼ਤ ਬਰੀ ਹੈ।
ਜੀ
ਹੁਣ ਡੀਆਈਜੀ ਸਾਹਿਬ ਨੇ 50 ਦੁਕਾਨਾਂ ਦਾ ਕਿਰਾਇਆ ਆਂਦਾ ਸ਼ੋਅ ਕੀਤਾ। ਹੁਣ 7 ਸਾਲ ਜਾਂ 8 ਸਾਲ ਤੋਂ ਪਿਛਲੀ ਜਿਹੜੀ ਐਸੈਟ ਬਣ ਗਈ ਹੈ, ਉਹਦੇ ਤੇ ਇਨਕਮ ਟੈਕਸ ਦੀ ਬ੍ਰੈਕਟ ਚੋਂ ਬਾਹਰ ਨਿਕਲ ਗਈ, ਉਹਦੀ ਪੁੱਛਤਾਛ ਨਹੀਂ ਹੋ ਸਕਦੀ।
ਅੱਛਾ, ਪਰ ਫਿਰ ਸਵਾਲ
ਤੇ ਜਦੋਂ ਉਹਦੀ ਪੁੱਛਤਾਛ ਨਹੀਂ ਹੋ ਸਕੀ, ਪਰ ਉਹਦੀ ਆਮਦਨ 50 ਦੁਕਾਨਾਂ ਦੀ ਮੰਨ ਲਓ 5000 ਰੁਪਏ ਇੱਕ ਦੁਕਾਨ ਦੀ ਹੈ ਤੇ 2.5 ਲੱਖ ਰੁਪਇਆ ਮੋਟਾ ਮੋਟਾ ਦਾ ਮੰਨ ਲਈਏ ਮਹੀਨੇ ਦਾ ਵਾਈਟ ਹੋ ਗਿਆ, 50 ਲੱਖ 40 ਲੱਖ ਰੁਪਇਆ ਸਾਲ ਦਾ ਵਾਈਟ ਹੋ ਗਿਆ। ਮੈਂ 2 ਸਾਲਾਂ ਬਾਅਦ ਕਰੋੜ ਰੁਪਏ ਦੀ ਥਾਂ ਲੈ ਲਈ ਤੇ ਕਿਹੜਾ ਮੈਨੂੰ ਫੜ ਲਓਗੇ ਤੁਸੀਂ? ਮੈਂ ਦਿਖਾ ਦੂੰਗਾ ਕਰੋੜ ਦਾ ਕਰੋੜ ਹੀ ਵਾਈਟ ਮੈਂ ਕੈਨੇਡਾ ਭੇਜਿਆ ਸੀ, ਮੈਂ ਭੇਜ ਸਕਦਾ, ਮੈਂ ਲੈ ਸਕਦਾ, ਲਾਅ ਕਹਿੰਦਾ।
ਪਰ ਫਿਰ ਜਿੱਦਾਂ ਚਲੋ ਆਪਾਂ DIG Bhular ਨੂੰ ਇੱਕ ਸਾਈਡ ਤੇ ਰੱਖ ਦਈਏ, ਜੇ ਇਦਾਂ ਹੋਣ ਲੱਗ ਗਿਆ, ਜਿੰਨਾ ਭ੍ਰਸ਼ਟਾਚਾਰ ਦੀ ਆਪਾਂ ਗੱਲ ਕਰ ਰਹੇ ਹਾਂ, ਭ੍ਰਸ਼ਟਾਚਾਰ ਅਫਸਰ ਫੜਿਆ ਗਿਆ, ਅਧਿਕਾਰੀ ਫੜਿਆ ਗਿਆ, ਉਹ ਤਾਂ ਫਿਰ ਨਿਕਲ ਗਏ, ਉਹਨੂੰ ਫਿਰ ਸਜ਼ਾ ਕਿੱਦਾਂ ਹੋਏਗੀ?
ਹੋਏਗੀ ਨਹੀਂ।
ਕਮਜ਼ੋਰੀ ਸਾਡੇ ਸਿਸਟਮ 'ਚ ਹੈ। ਜਿਹੜਾ ਭ੍ਰਸ਼ਟਾਚਾਰੀ ਅਫਸਰ ਤੁਸੀਂ ਮੌਕੇ ਤੇ ਹੀ ਨਹੀਂ ਫੜ ਰਹੇ ਔਰ ਜਿਹਨੂੰ 6, 7, 8 ਸਾਲ ਸਮਾਂ ਮਿਲ ਰਿਹਾ, ਉਹ ਪਿਛਲੇ 7 ਤੋਂ 8 ਸਾਲ ਦੀ ਇਨਕਮ ਟੈਕਸ ਦੀ ਬ੍ਰੈਕਟ 'ਚ ਆ ਰਿਹਾ ਹੈ, ਉਸ ਤੋਂ ਪਿੱਛੇ ਜਾ ਹੀ ਨਹੀਂ ਪਾ ਰਿਹਾ। ਸੈਕਿੰਡ, ਹੁਣ ਮੈਂ ਟੈਕਨੀਕਲ ਪਾਸੇ ਚੱਲਾਂ, ਇਹਨਾਂ ਨੂੰ ਇਨਕਮ ਐਫੀਡੇਵਿਟ, ਇਨਕਮ ਰਿਟਰਨ ਭਰਨੀ ਜ਼ਰੂਰੀ ਹੈ, ਜਿਹਨੂੰ ਟੈਕਨੀਕਲੀ ਪ੍ਰਾਪਰਟੀ ਰਿਟਰਨ ਕਹਿੰਦੇ ਅਸੀਂ ਵੀ ਜਿਹੜੀ ਐਸੈਟ ਵੀ ਖਰੀਦੀ, ਕਾਰ ਖਰੀਦੀ, ਰਿਟਰਨ ਭਰਨੀ ਜ਼ਰੂਰੀ ਹੈ, ਪਲਾਟ ਲਿਆ, ਰਿਟਰਨ ਭਰਨੀ ਜ਼ਰੂਰੀ, ਆਪਣੀ ਵੀ ਤੇ ਪਰਿਵਾਰ ਦੀ ਵੀ, ਬੱਚੇ ਬਾਲਗ ਹੈ ਤਾਂ ਵੀ ਦੱਸਣਾ ਪਏਗਾ।
ਜਿਹੜੀ ਉਹ
ਤੇ ਜੇ ਉਹਦੇ ਵਿੱਚ ਇਹ ਨਾ ਦੱਸ ਸਕੇ, ਨਹੀਂ ਦੱਸਿਆ ਹੋਇਆ, ਇਧਰ ਪ੍ਰਾਪਰਟੀ ਬਣੀ ਹੋਏਗੀ ਤੇ ਕੀ ਕਰੋਗੇ? ਵਾਈਫ ਦਾ ਬਿਊਟੀਕ ਸ਼ੋਅ ਕਰ ਦੇਣਗੇ ਵੀ ਸੀਗਾ 5 ਸਾਲ ਪਹਿਲਾਂ, ਕਿਹੜੇ ਸਬੂਤ ਮੰਗੋਗੇ? ਸੋ ਲਕੂਨੇ ਉਧਰ ਵੀ ਹੈ ਤੇ ਲਕੂਨੇ ਉਧਰ ਵੀ ਹੈ। ਜੇ ਬੁਟੀਕ ਸੀਗਾ ਤੇ ਮੈਂ ਕਹਿੰਦਾ ਜੀ ਮੇਰੇ ਫਲਾਣੇ ਮਹੱਲੇ 'ਚ ਬੁਟੀਕ ਸੀਗਾ ਜੀ ਮੇਰੀ ਵਾਈਫ ਦਾ, ਮਹੱਲੇ ਦੇ 10 ਬੰਦਿਆਂ ਕੋਲ ਪੁੱਛਿਆ ਜਾਏਗਾ ਜੀ ਇੱਥੇ ਕਦੀ ਬੁਟੀਕ ਹੁੰਦਾ ਸੀ? ਦੋ ਬੰਦੇ ਝੂਠੀ ਗਵਾਹੀ ਦੇ ਦੇਣਗੇ, ਚਾਰ ਦੇ ਦੇਣਗੇ, ਪੁਲਿਸ ਅੱਗੇ 20 ਬੰਦੇ ਥੋੜ੍ਹੀ ਝੂਠੀ ਗਵਾਹੀ ਦੇ ਦੇਣਗੇ। ਕਿੰਨੇ ਕੁ ਬੰਦੇ ਨੂੰ ਤੁਸੀਂ ਗੰਢ ਲਓਗੇ? ਤਾਂ ਉਹ ਚੀਜ਼ਾਂ ਦੀ ਮਿਸਰਿਪਰੈਜ਼ੈਂਟੇਸ਼ਨ ਦਾ ਇੱਕ ਪਰਚਾ ਹੋਰ ਵੀ ਪੈ ਸਕਦਾ, ਝੂਠੇ ਬਿਆਨ ਦੇਣ ਦਾ। ਇਹ ਤੇ ਡਿਪੈਂਡ ਕਰਦਾ ਵੀ ਸੀਬੀਆਈ ਕਿੰਨੀ ਕੁ ਓਨੈਸਟੀ ਨਾਲ ਜਾਂਚ ਕਰਦੀ ਹੈ, ਕਿੰਨੀ ਕੁ ਗਹਿਰਾਈ ਤੱਕ ਜਾਂਚ ਕਰਦੀ ਹੈ ਔਰ ਕਿੰਨਾ ਕੁ ਬਚਾਅ ਕਰਦੀ ਹੈ।
ਅੱਛਾ, ਹੁਣ ਇਸ ਕੇਸ ਦੇ ਵਿੱਚ ਹੁਣ ਲਗਭਗ 1 ਮਹੀਨੇ ਤੋਂ ਉੱਤੇ ਹੋ ਗਿਆ ਉਹਨਾਂ ਨੂੰ ਹਿਰਾਸਤ ਦੇ ਵਿੱਚ ਸੀਬੀਆਈ ਦੀ, ਤੇ ਕੀ ਲੱਗ ਰਿਹਾ ਕਿ ਹੁਣ ਤੱਕ ਪਹਿਲੂਆਂ 'ਚ ਕੀ ਲੱਗ ਰਿਹਾ ਕਿ ਸਜ਼ਾ ਹੋ ਜਾਏਗੀ ਜਾਂ ਨਹੀਂ ਹੋਏਗੀ?
ਹਲੇ ਬਹੁਤ ਜਲਦੀ ਭਾਜੀ ਨਿਕਲ ਗਿਆ।
ਅੱਛਾ, ਜਲਦੀ ਹੈ।
ਬਹੁਤ ਜਲਦੀ ਹੈ। ਹਲੇ ਤਾਂ ਸੀਬੀਆਈ ਚਾਰਜ ਸ਼ੀਟ ਬਣਾਏਗੀ, ਉਹਦੇ ਵਿੱਚ ਕਨੈਕਸ਼ਨ ਸ਼ੋ ਕਰੇਗੀ, ਉਹਦੇ ਵਿੱਚ ਐਵੀਡੈਂਸ ਲਿਆਏਗੀ। ਦੇਖੋ, ਮੇਰੇ ਤੇ ਵੀ ਇੱਕ ਵਾਰੀ ਕਿਸੇ ਨੇ ਜਿੱਦਬਾਜੀ 'ਚ ਇਨਕਮ ਟੈਕਸ ਮੇਰੀ ਕੰਪਲੇਂਟ ਪਾਤੀ, ਬੜੇ ਦੇਰ ਪਹਿਲਾਂ ਦੀ ਗੱਲ ਹੈ, ਨਿੱਕਾ ਜਿਹਾ ਹੀ ਹੁੰਦਾ ਸੀ ਮੈਂ ਉਦੋਂ, ਬਹੁਤੇ ਪੈਸੇ ਨਹੀਂ, ਲਿਖਤਾ ਜੀ ਇਹਦਾ ਦਿੱਲੀ ਵੀ ਪਲਾਟ ਹੈ, ਇਹਦਾ ਅੰਮ੍ਰਿਤਸਰ ਵੀ ਆ ਜੀ, ਇਹਦਾ ਉਹ ਜੀ, ਇਹਦਾ ਆ ਜੀ। ਤੇ ਸਾਨੂੰ ਹਫ਼ਤਾ ਨੀਂਦ ਹੀ ਨਹੀਂ ਆਈ ਘਰ, ਡਰੇ ਰਹੇ ਕਿ ਪਤਾ ਨਹੀਂ ਸਾਨੂੰ ਉਹ ਇਨਕਮ ਟੈਕਸ ਮਹਿਕਮੇ ਨੇ ਚੁੱਕ ਕੇ ਲੈ ਜਾਣਾ। ਆਈਟੀਓ ਜਿਹੜਾ ਸੀਗਾ ਇਨਕਮ ਟੈਕਸ ਅਫਸਰ, ਉਹਨੇ ਸਾਨੂੰ ਨੋਟਿਸ ਪਾਤਾ, ਸਾਡੇ ਹੱਥ ਪੈਰ ਫੁੱਲ ਗਏ। ਤੇ ਚਲੋ ਸੀਗੇ ਮੇਰੇ ਕੋਲ ਵੀ ਕੋਈ ਤੁਹਾਡੇ ਵਰਗੇ ਭਰਾ ਸਿਆਣੇ, ਮੈਂ ਉਹਨਾਂ ਨਾਲ ਗੱਲ ਕੀਤੀ ਤੇ ਉਹਨਾਂ ਨੂੰ ਦਿੱਤੀ ਦਲੇਰੀ। ਤੇ ਮੈਨੂੰ ਸੱਦਿਆ ਇਨਕਮ ਟੈਕਸ ਡਿਪਾਰਟਮੈਂਟ ਨੇ ਵੀ ਆ ਜਾਓ ਜੀ, ਮੈਂ ਚਲ ਗਿਆ। ਕਹਿੰਦਾ ਹਾਂਜੀ ਦੱਸੋ ਵੀ ਤੁਹਾਡੇ ਕੋਲ ਕਿੱਥੇ ਕਿੱਥੇ ਪ੍ਰਾਪਰਟੀ ਗਈ ਹੈ? ਮੈਂ ਕਿਹਾ ਸਰ ਇਸ ਤਰ੍ਹਾਂ ਹੈ ਵੀ ਕਿਤਾਬ ਐਕਟ 'ਚ ਲਿਖਿਆ, ਉਦੋਂ ਮੈਂ ਵਕੀਲ ਨਹੀਂ ਸੀ, ਵੀ ਇਹ ਤੁਸੀਂ ਲੱਭਣਾ ਕਿ ਹਾਂਜੀ ਮੱਲਨ ਸਾਹਿਬ ਆਹ ਰਜਿਸਟਰੀ ਲੱਭੀ ਤੁਹਾਡੇ ਮਕਾਨ ਦੀ, ਇਹ ਤੁਸੀਂ ਦੱਸੋ ਤੁਸੀਂ ਇਨਕਮ ਟੈਕਸ ਨੂੰ ਸ਼ੋਅ ਕਿਉਂ ਨਹੀਂ ਕੀਤੀ? ਮੈਂ ਕਿਹਾ ਭਾਈ ਸਾਹਿਬ ਮੇਰਾ ਨਾ ਲਾਲ ਕਿਲੇ ਦੀ ਰਜਿਸਟਰੀ ਹੋਣ ਵਾਲੀ ਹੈ, ਬਿਆਨਾ ਹੋ ਚੁੱਕਾ ਹੈ, ਕੁਤੁਬ ਮੀਨਾਰ ਮੇਰੇ ਨਾਲ ਲੱਗਾ ਹੋਇਆ ਹੈ, ਤਾਜ ਮਹਿਲ ਦੀ ਰਜਿਸਟਰੀ ਵੀ ਹੋ ਚੁੱਕੀ ਹੈ, ਤੇ ਹੋਰ ਇੱਦਾਂ ਦੀਆਂ ਪੰਜ ਸੱਤ ਪ੍ਰਾਪਰਟੀਆਂ ਹੈਗੀਆਂ, INDIA ਗੇਟ ਦਾ ਮੈਂ ਕਿਹਾ ਚੱਲਦਾ ਪਿਆ ਹਿਸਾਬ ਕਿਤਾਬ। ਮੈਂ ਕਿਹਾ ਇਹ ਸਾਰੀਆਂ ਪ੍ਰਾਪਰਟੀਆਂ ਮੈਂ ਖਰੀਦਣ ਲੱਗਾ, ਇਹ ਤੇਰਾ ਕੰਮ ਹੈ, ਉੱਥੇ ਜਾ ਪਤਾ ਕਰਾ, ਕਾਗਜ਼ ਕਢਾ ਤੇ ਮੈਨੂੰ ਪਹਿਲਾਂ ਚੋਰ ਸਾਬਤ ਕਰ ਤੇ ਫਿਰ ਮੈਨੂੰ ਸੱਦ ਸਕਦਾ ਤੂੰ, ਮੈਨੂੰ ਨੋਟਿਸ ਪਾ ਕੇ ਸੱਦ ਨਹੀਂ ਸਕਦਾ, ਕਿਉਂਕਿ ਪਿੱਛੇ ਕੋਈ ਬੈਠਾ ਸੀ। ਤੇ ਨਹੀਂ ਹੋਇਆ ਕੁਛ। ਪ੍ਰੈਕਟੀਕਲੀ ਵੀ ਮੇਰੇ ਕੋਲ ਉਹ ਕੁਛ ਨਹੀਂ ਸੀ ਜਿਹਦਾ ਉਹਨਾਂ ਨੇ ਪ੍ਰੂਫ ਬਣਾ ਕੇ ਪਾਇਆ ਸੀ।
ਤੇ ਜਿਹੜਾ ਮੈਂ ਦਿਖਾਇਆ ਸੀ ਜਦੋਂ ਮੈਂ ਬਾਏ ਕੀਤਾ, ਹੁਣ ਮੈਂ 1990 ਦੇ ਆਸ-ਪਾਸ ਦਿੱਲੀ ਇੱਕ ਪਲਾਟ ਖਰੀਦਿਆ ਭਾਜੀ, ਉਦੋਂ ਸੀਗਾ ਸਿਰਫ 55,000 ਰੁਪਏ ਦਾ।
ਅੱਛਾ ਜੀ।
ਅੱਜ ਉਹ ਮੰਨ ਲਓ 2 ਕਰੋੜ ਦਾ ਹੋ ਗਿਆ, ਮੰਨ ਲਈਏ। 55,000 ਦੀ ਰਜਿਸਟਰੀ ਵੀ, ਤੇ ਉਦੋਂ ਪਾਵਰ ਅਟਾਰਨੀ ਸੀ ਮੇਰੇ ਕੋਲ, ਕੈਪੀਟਲ ਗੇਨ ਵੀ ਨਹੀਂ ਪੈਂਦਾ ਮੈਨੂੰ। ਤੇ ਵੇਚਣ ਦੇ ਅਧਿਕਾਰ ਨੇ ਤੇ ਉਹਨੂੰ ਰੱਖਣ ਦੇ ਅਧਿਕਾਰ ਨੇ, ਉਹ ਅਧਿਕਾਰ ਮੈਂ ਅੱਗੇ ਵੰਡ ਤੇ ਉਹ 2 ਕਰੋੜ ਰੁਪਈਆ ਹੀ ਦੋ ਨੰਬਰ 'ਚ ਮੈਂ ਲੈ ਲਵਾਂ ਮੇਰਾ, ਮੈਂ ਉਸ ਤੋਂ ਬਾਅਦ ਉਹਨੂੰ ਕਿਤੇ ਫਸਾਵਾਂ ਹੀ ਨਾ। ਆ ਮੇਰੇ ਘਰ ਫੜੇ ਜਾਣ ਤੇ ਮੈਨੂੰ ਦੱਸਣੇ ਮੁਸ਼ਕਲ ਹੈ, ਪਰ ਜੇ ਮੈਂ ਕਿਤੇ ਐਡਜਸਟ ਕਰ ਗਿਆ ਤਾਂ ਮੈਂ ਫੜਿਆ ਨਹੀਂ ਜਾਣਾ। ਮੈਂ ਉਦਾਹਰਨ ਦਿੱਤੀ ਹੈ। ਸੋ ਇਸੇ ਤਰ੍ਹਾਂ ਜਿਹੜੀਆਂ ਪੁਰਾਣੀਆਂ ਪ੍ਰਾਪਰਟੀਆਂ ਇਹਨਾਂ ਨੇ ਖਰੀਦੀਆਂ ਛੋਟੀ ਠੱਗੀ ਦੇ ਟਾਈਮ ਤੇ, ਉਹਦਾ ਕੈਪੀਟਲ ਦੇ ਗੇਨ ਦੇ ਕੇ ਉਹਨੂੰ ਪੱਕਾ ਕਰ ਲਿਆ। 50,000 ਮੰਨ ਲਓ ਉਦੋਂ 5 ਲੱਖ ਦੀ ਖਰੀਦੀ, 50,000 ਦੀ ਰਜਿਸਟਰੀ ਕਰਾ ਲਈ। ਅੱਜ ਉਹ 5 ਕਰੋੜ ਦੀ ਵੇਚ ਲਈ, 5 ਦੇ 5 ਦੀ ਰਜਿਸਟਰੀ ਕਰਾ ਲਈ। ਅਗਲੀ 5 ਕਰੋੜ ਦੀ ਪ੍ਰਾਪਰਟੀ ਲੈਣ ਜੋਗਾ ਹੋ ਗਿਆ ਮੈਂ, ਤੇ ਮੈਨੂੰ ਇਨਕਮ ਟੈਕਸ ਕਿੱਥੋਂ ਫੜੇਗਾ? ਉਹ 5 ਕਰੋੜ 'ਚ ਜੇ ਮੈਂ ਵਿਦਇਨ 2 ਇਅਰ ਰੈਜ਼ੀਡੈਂਸ਼ੀਅਲ ਦੇ ਬਦਲੇ ਰੈਜ਼ੀਡੈਂਸ਼ੀਅਲ, ਕਮਰਸ਼ੀਅਲ ਦੇ ਬਦਲੇ ਕਮਰਸ਼ੀਅਲ, ਐਗਰੀਕਲਚਰ ਦੇ ਬਦਲੇ ਐਗਰੀਕਲਚਰ ਵਿਦਇਨ 2 ਇਅਰਸ ਲੈ ਲਈ, ਮੇਰਾ ਟੈਕਸ ਨਹੀਂ ਲੱਗਣਾ। ਤੇ ਜਦੋਂ ਮੇਰਾ ਟੈਕਸ ਨਹੀਂ ਲੱਗਣਾ, ਮੈਂ ਟੈਕਸ ਵੀ ਚੋਰੀ ਨਹੀਂ ਕੀਤਾ, ਤੇ ਮੈਂ 50,000 ਦੀ ਪ੍ਰਾਪਰਟੀ 5 ਕਰੋੜ ਦੀ ਵੇਚ ਲਈ, ਕੈਪੀਟਲ ਗੇਨ ਵੀ ਨਾ ਬਣਿਆ, ਮੇਰਾ ਇਨਕਮ ਟੈਕਸ ਵੀ ਨਾ ਬਣਿਆ, ਮੈਨੂੰ ਕਿੱਥੋਂ ਫੜ ਲੋਗੇ?
ਅੱਛਾ, ਹੁਣ DIG Bhular ਵਾਲੇ ਕੇਸ 'ਚ ਕੀ ਹੋ ਸਕਦਾ?
ਭਾਜੀ, ਹਲੇ ਬਹੁਤ ਜਲਦੀ, it's too early to tell. ਮੈਂ ਤੇ ਲਕੂਨੇ ਦੱਸ ਰਿਹਾ ਵੀ ਇਹ ਲਕੂਨੇ ਹੋਣਗੇ ਜਿਹੜੇ DIG Bhular ਕੋਲ ਵੀ ਹੋਣਗੇ ਤੇ ਇਹ ਲਕੂਨੇ ਸੀਬੀਆਈ ਕੋਲ ਵੀ ਹੋਣਗੇ।
ਚਲੋ, ਇਸ ਟੌਪਿਕ ਨੂੰ ਛੱਡ ਦਿੰਦੇ ਆਪਾਂ ਕਿ ਉਹਨੂੰ ਕੀ ਹੋਏਗਾ। ਹੁਣ ਬੜੇ ਨਾਮ ਆ ਰਹੇ ਵਿੱਚ, ਕਈ ਅਧਿਕਾਰੀਆਂ ਦੇ ਵੀ ਨਾਮ ਆ ਰਹੇ ਆ, ਕਈ ਨੇਤਾਵਾਂ ਦੇ ਵੀ ਗੱਲ ਕੀਤੀ ਜਾਵੇ, ਜੋ ਮੀਡੀਆ ਹਵਾਲੇ ਦੇ ਦੇਖਿਆ ਜਾਵੇ, ਕੀ ਲੱਗਦਾ ਕਿ ਅੱਗੋਂ ਕੀ ਹੋਏਗਾ, ਆਣਗੇ?
ਸੀਬੀਆਈ ਜੇ ਕੰਮ ਤੇ ਲੱਗੀ ਰਹੀ ਤੇ 20 ਤੋਂ 25
ਅੱਛਾ ਜੀ।
ਸੰਤਰੀ, ਮੰਤਰੀ ਤੇ ਤੰਤਰੀ ਰੇਂਜ ਚ ਆਉਣਗੇ।
ਅੱਛਾ ਜੀ। ਆ ਜਾਣਗੇ। ਅੱਛਾ, ਇੱਕ ਦੋ ਵਿਚੋਲਿਆਂ ਦੀ ਗੱਲ ਵੀ ਆ ਰਹੀ ਵਿੱਚ।
ਇਹ ਵਿਚੋਲੇ ਵੀ 6-7 ਨਿਕਲਣਗੇ।
ਅੱਛਾ ਜੀ।
ਔਰ 8-10 ਮਾਫੀਏ ਦੇ ਬੰਦੇ ਇਹ ਵੀ ਆਉਣਗੇ ਉਹਨਾਂ ਤੋਂ ਇਲਾਵਾ।
ਅੱਛਾ, ਇਹ ਤੁਸੀਂ ਕਿੱਦਾਂ ਕਹਿ ਰਹੇ ਹੋ? ਕਿਉਂਕਿ ਬੜੀ ਵੱਡੀ ਗੱਲ ਕਹਿ ਰਹੇ ਹੋ ਕਿ 20 ਦੇ ਕਰੀਬ ਸੰਤਰੀ ਜਾਂ ਠੀਕ ਹੈ ਨਾ ਜੀ?
ਮੰਤਰੀ ਤੇ ਤੰਤਰੀ।
ਉਸੇ ਤਰੀਕੇ ਤੁਸੀਂ ਇਹ ਵਿਚੋਲਿਆਂ ਦੀ ਵੀ ਗੱਲ ਕਰਦੇ, ਕਿਸ ਬਿਹਾਫ ਤੇ ਕਹਿ ਰਹੇ ਹੋ, ਕੀ ਤੁਹਾਨੂੰ ਲੱਗਦਾ ਹੈ?
ਦੇਖੋ, ਜਿਹੜੀ ਮਾਰਕੀਟ ਸਿਨੈਰੀਓ ਚੱਲ ਰਿਹਾ ਹੈ, ਜਿਹੜੀ ਇਨਫੋਰਮੇਸ਼ਨ ਮਾਰਕੀਟ 'ਚ ਆ ਰਹੀ ਹੈ, ਸੋਸ਼ਲ ਮੀਡੀਆ ਦੇ ਥਰੂ ਆ ਰਹੀ ਹੈ, ਔਰ ਉਹ ਸਾਰੀ ਇੰਨੀ ਈਜ਼ੀ ਔਰ ਇੰਨੀ ਉਹ ਨਹੀਂ ਹੈਗੀ, ਮਤਲਬ ਟੈਕਨੀਕਲੀ ਉਹਦਾ ਰਿਵਿਊ ਕਰ ਲਓ ਤੇ ਕਰੋੜਾਂ ਰੁਪਈਆਂ ਦਾ ਲੈਣ ਦੇਣ ਹੈ।
ਅੱਛਾ ਜੀ।
ਕੋਈ 2-4 ਲੱਖ ਦਾ ਲੈਣ ਦੇਣ, 5 ਲੱਖ ਵਾਲਾ ਕੰਮ ਨਹੀਂ ਹੈ, ਕਰੋੜਾਂ ਰੁਪਏ ਦਾ ਲੈਣ ਦੇਣ ਹੈ। ਔਰ ਇਹ ਕਰੋੜਾਂ ਰੁਪਏ ਦਾ ਲੈਣ ਦੇਣ, ਮੈਂ ਤੁਹਾਨੂੰ ਕਹਿਣ ਤੇ ਦਿਆਂ ਵੀ INDIA ਚੋਂ ਕੈਨੇਡਾ ਪੈਸਾ ਕਿਵੇਂ ਪਹੁੰਚਿਆ, INDIA ਤੋਂ ਦੁਬਈ ਪੈਸਾ ਕਿਵੇਂ ਪਹੁੰਚਿਆ।
ਉਹ ਵਾਲੇ ਤੰਤਰੀ ਵੀ ਤੇ ਵਿੱਚ ਆਉਣਗੇ ਨਾ ਜੀ, ਉਹ ਮਾਫੀਆ ਵੀ ਤੇ ਵਿੱਚ ਆਏਗਾ ਨਾ ਹਵਾਲਾ ਮਾਫੀਆ। ਤੇ ਜਦੋਂ ਮਾਫੀਆ ਵਿੱਚ ਆਏਗਾ ਤੇ ਕਈ ਕੁਝ ਸਾਹਮਣੇ ਆਏਗਾ। ਔਰ ਕਈ ਉੱਥੇ ਹੋਰ ਡਿਪਾਰਟਮੈਂਟ ਜਿਹੜੇ ਬਣੇ ਸੀ, ਜਿਹੜੇ in active connivance with this departments ਕੰਮ ਕਰ ਰਹੇ ਸੀ। ਵਿਜੀਲੈਂਸ ਚੀਫ ਦੇ ਵੀ ਨਾਮ ਆਉਂਦੇ ਪਏ ਨੇ ਕਿ ਉਹ ਵੀ ਨਾਲ ਰਲਿਆ ਸੀ। ਉੱਥੇ ਇੱਕ ਸਰਪੰਚ ਨਾਂ ਤੋਂ ਵਿਸ਼ਵਨਾਥ ਦਾ ਨਾਮ ਹੈ, ਉਹ ਵੀ ਸਕ੍ਰੈਪ ਮਾਫੀਆ, ਸਕ੍ਰੈਪ ਨਹੀਂ ਸੌਰੀ, ਪਾਸਰ ਵਾਲਾ ਵਿੰਗ ਚਲਾਉਂਦੇ ਨੇ। ਉੱਥੇ ਹਰਸ਼ ਨਾਂ ਚੱਲਦਾ, ਉੱਥੇ ਇੱਕ ਪੂਨਮ ਨਾਮ ਚੱਲਦਾ, ਉੱਥੇ ਪੰਜ ਛੇ ਵੱਡੇ ਨਾਮ ਨੇ ਜਿਨ੍ਹਾਂ ਬੰਦਿਆਂ ਦਾ ਕੰਮ ਹੈ ਕਿ ਤੁਸੀਂ ਸੇਲ ਟੈਕਸ ਡਿਪਾਰਟਮੈਂਟ ਦੀ ਚਿੰਤਾ ਛੱਡੋ, ਮੰਡੀ ਗੋਬਿੰਦਗੜ੍ਹ ਤੋਂ ਕੇਰਲਾ ਭੇਜਣਾ ਟਰੱਕ, ਉੜੀਸਾ ਭੇਜਣਾ ਹੈ, ਸ਼੍ਰੀਨਗਰ ਭੇਜਣਾ ਹੈ, INDIA ਦਾ ਕੋਈ ਕੋਨਾ ਦੱਸੋ, ਬਿਨਾਂ ਟੈਕਸ ਤੋਂ ਤੁਹਾਡਾ ਇਹ ਟਰੱਕ ਭੇਜ ਕੇ ਆਊ।
ਇਹ ਜਿਹੜੇ ਤੁਸੀਂ ਨਾਮ ਲੈ ਰਹੇ ਹੈਗੇ ਨੇ?
ਹਾਂਜੀ, ਐਗਜ਼ਿਸਟ ਕਰਦੇ ਆ ਜੀ।
ਅੱਛਾ, ਐਗਜ਼ਿਸਟ ਕਰਦੇ।
ਹਾਂਜੀ, ਡਿਪਾਰਟਮੈਂਟ ਚਾਹੇ ਵੈਰੀਫਾਈ ਕਰ ਲੈ, ਅੱਜ ਦੇ ਨਹੀਂ ਹੈ, ਬੜੇ ਪੁਰਾਣੇ ਨਾਮ ਨੇ। ਮੈਨੂੰ ਇੱਕ ਪੁਰਾਣੇ ਡੀਆਈਜੀ ਸਾਹਿਬ ਜਿਹੜੇ ਹੁਣ ਰਿਟਾਇਰ ਹੋਏ 6 ਮਹੀਨੇ ਪਹਿਲਾਂ, ਉਹਨਾਂ ਦਾ ਫੋਨ ਆਇਆ, ਕਹਿੰਦੇ ਮੱਲਨ ਸਾਹਿਬ, ਤੁਹਾਡੀ ਸਟੱਡੀ ਵੇਖ ਕੇ ਮੈਂ ਬੜਾ ਖੁਸ਼ ਹਾਂ, ਮੈਂ ਤੁਹਾਨੂੰ ਮਿਲਣ ਆਉਣਾ ਕਿਸੇ ਦਿਨ।
ਕੱਲ੍ਹ ਨੂੰ ਤੁਹਾਡੇ ਡੈਫਾਮੇਸ਼ਨ ਨਾ ਕਰ ਦੇਣਾ।
ਭਾਜੀ, ਡੈਫਾਮੇਸ਼ਨ ਦੇ ਪਹਿਲਾਂ ਸਪੈਲਿੰਗ ਸਿੱਖ ਲੈਣਾ।
ਅੱਛਾ ਜੀ।
ਹਾਂਜੀ।
ਕਿਉਂਕਿ ਤੁਸੀਂ ਇਹ ਨਾਮ ਲੈ ਰਹੇ ਹੋ।
ਮੈਂ ਨਾਮ ਲੈ ਰਿਹਾ, ਮੈਂ ਦੱਸ ਰਿਹਾ, ਇਹ ਜਾ ਕੇ ਪਤਾ ਕਰਾਓ।
ਅੱਛਾ, ਇੱਕ ਹੁਣ ਗੱਲ ਇਹਦੇ ਚ ਦੁਬਈ ਦੀ ਵੀ ਆਈ। ਦੁਬਈ ਕਹਿੰਦੇ ਬਹੁਤ ਗੇੜੇ ਲਗਾਏ ਨੇ ਡੀਆਈਜੀ ਸਾਹਿਬ ਨੇ।
ਆ 12 ਦੇ 12 ਗੇੜੇ ਲਾਏ ਨੇ ਜੀ।
ਜੀ।
ਭਾਜੀ, ਬੁਰਜ ਖਲੀਫਾ ਦਾ ਮਤਲਬ ਹਿਸਾਬ ਕਿਤਾਬ ਕਰਨ ਜਾਂਦੇ ਸੀ ਨਾ।
ਅੱਛਾ ਅੱਛਾ।
ਹੁਣ ਇਹ ਤਾਂ ਦੱਸਣਗੇ ਨਾ ਵੀ ਦੁਬਈ ਇੰਨੇ ਫੇਰੇ ਕਿੱਦਾਂ ਵੱਜ ਗਏ। ਜਾ ਸਕਦੇ ਨੇ, ਕੋਈ ਰੋਕ ਥੋੜ੍ਹੀ ਹੈ, ਉਹਨਾਂ ਕੋਲ ਪੈਸੇ ਹੈਗੇ ਨੇ, ਤਨਖਾਹ ਹੈਗੀ ਹੈ, ਜਾ ਸਕਦੇ ਨੇ। ਪਰ ਇੱਕ ਸਰਕਾਰੀ ਨੌਕਰੀ ਤੇ ਬਹਿ ਕੇ ਐਨਓਸੀ ਲੈ ਕੇ ਫੋਰਨ ਕੰਟਰੀ ਜਾਣ ਲਈ ਐਨਓਸੀ ਲੈਣੀ ਪੈਂਦੀ ਹੈ। ਉਹ ਐਨਓਸੀ ਕਿਵੇਂ ਇੰਨੀ ਵਾਰੀ ਲਈ ਗਈ, ਕਿਉਂ ਦਿੱਤੀ ਗਈ, ਕਿਉਂ ਨਹੀਂ ਓਬਜੈਕਸ਼ਨ ਚੁੱਕੀ ਗਈ ਵੀ ਤੂੰ ਕਰਨ ਕੀ ਚੱਲਿਆ ਫਿਰ ਦੁਬਾਰਾ, ਕਿਤੇ ਸਾਡੀ ਕੋਈ ਸਰਕਾਰੀ ਇਨਫੋਰਮੇਸ਼ਨ ਲੀਕ ਕਰਨ ਤੇ ਨਹੀਂ ਚੱਲਿਆ, ਉੱਥੇ ਕਿਸੇ ਹੋਰ ਮਾਫੀਆ ਨੂੰ ਸੱਦਿਆ ਹੋਵੇ। ਸੋ ਇਹ ਚੀਜ਼ਾਂ ਦਾ ਵੀ ਹੁਣ ਜਿਹੜੇ ਅਫਸਰਾਂ ਨੇ ਅੱਖਾਂ ਮੀਟ ਕੇ ਪਰਮਿਸ਼ਨਾਂ ਦਿੱਤੀਆਂ ਹੋਣਗੀਆਂ, ਹੁਣ ਹਿਸਾਬ ਦੇਣਗੇ, ਫਰਕ ਪਏਗਾ।
ਅੱਛਾ, ਇੱਕ ਮੇਰਾ ਆਖਰੀ ਸਵਾਲ ਹੈ, ਜਿਵੇਂ ਤੁਸੀਂ ਕਹੇ ਸੀਬੀਆਈ ਅਗਰ ਸਹੀ ਤਰੀਕੇ ਕੰਮ ਕਰੇ ਤੇ ਹੋ ਸਕਦਾ, ਤੁਹਾਨੂੰ ਕਿਉਂ ਲੱਗਦਾ ਕਿ ਸੀਬੀਆਈ ਸਹੀ ਤਰੀਕੇ ਕੰਮ ਨਹੀਂ ਕਰੇਗੀ?
ਸੀਬੀਆਈ ਮੈਨੂੰ ਇਸ ਕਰਕੇ ਸਹੀ ਤਰੀਕੇ ਕੰਮ ਨਹੀਂ ਕਰਦੀ ਲੱਗਦੀ ਕਿ ਸਭ ਤੋਂ ਪਹਿਲਾਂ ਤੇ ਇਹ 100 ਕਰੋੜ, 200 ਕਰੋੜ, 500 ਕਰੋੜ ਵਾਲੇ ਘਪਲਿਆਂ ਨੂੰ ਅੱਜ ਤੱਕ ਇਹਨੇ ਹੱਥ ਨਹੀਂ ਪਾਇਆ ਤੇ 5 ਲੱਖ ਪਿੱਛੇ ਡੀਆਈਜੀ ਨੂੰ ਹੱਥ ਪਾਇਆ। ਪਹਿਲੀ ਸੋਚ ਦੀ ਵਿਸ਼ਾ ਇਹ ਬਣਿਆ। ਫਿਰ ਦੂਸਰਾ ਵਿਸ਼ਾ ਬਣਿਆ ਕਿ ਇਹਨਾਂ ਨੇ ਸੀਬੀਆਈ ਨੇ ਹਰਚਰਨ ਆਪਣੇ ਭੁੱਲਰ ਦਾ ਡੀਆਈਜੀ ਦਾ ਰਿਮਾਂਡ ਹੀ ਨਹੀਂ ਮੰਗਿਆ ਇਨੀਸ਼ੀਅਲੀ, ਠੀਕ ਹੈ ਜੀ।
ਜੀ।
ਫਿਰ ਉਸ ਤੋਂ ਬਾਅਦ ਹੁਣ ਤੱਕ ਵੀ ਜੇ ਵੇਖਿਆ ਜਾਵੇ ਤੇ ਜਿਹੜੀਆਂ ਚਲੋ ਪ੍ਰਾਪਰਟੀਆਂ ਮਾੜੀਆਂ ਮੋਟੀਆਂ ਸਾਹਮਣੇ ਆ ਗਈਆਂ, ਜਿਵੇਂ ਫਾਰਮ ਹਾਊਸ ਤੇ ਗਏ, ਉੱਥੋਂ ਦੇ ਕੈਮਰੇ ਨਹੀਂ ਮਿਲੇ ਇਹਨਾਂ ਨੂੰ, ਉੱਥੋਂ ਦਾ ਕੁਝ ਹੋਰ ਨਹੀਂ ਮਿਲਿਆ। ਸੋ ਉਹਦੇ ਵਾਸਤੇ ਇਹਨਾਂ ਨੇ ਕਿਹੜੀ ਹੋਰ ਏਜੰਸੀ ਨੂੰ ਇਨਵੋਲਵ ਕੀਤਾ। ਸੋ FIR ਕਰ ਦੇਣਾ ਡਜ਼ not mean everything. ਦੇਖੋ, ਜਿਹੜੇ ਸਾਡੇ 1984 ਤੋਂ 90 ਵਾਲੇ ਜਿਹੜੇ ਸਿੰਘ ਸੀ, ਜਿਹੜੇ ਇੰਗਲੈਂਡ ਚਲ ਗਏ, ਜਿਹੜੇ ਫੋਰਨ ਚਲ ਗਏ, ਉਹਨਾਂ ਤੇ ਵੀ ਇਹਨਾਂ ਨੇ FIR ਕੱਟੀਆਂ। FIR ਕੱਟ ਕੇ ਜੀ ਇੰਗਲੈਂਡ ਵੀ ਪਹੁੰਚ ਗਈ ਸਾਡੀ Punjab ਭਾਰਤ ਤੋਂ ਸਰਕਾਰ। ਉੱਥੇ ਜਾ ਕੇ ਕੋਰਟ 'ਚ ਕਿਹਾ ਜੀ ਅਸੀਂ ਲੈ ਕੇ ਜਾਣਾ ਜੀ ਹਰਜਿੰਦਰ ਸਿੰਘ ਠੇਕੇਦਾਰ, ਮੈਂ ਨਾਂ ਲੈਂਦਾ, ਮੇਰੇ ਕੋਲ ਹੈ ਕੇਸ ਉਹਨਾਂ ਦਾ ਇਸ ਵੇਲੇ, ਜਿਨ੍ਹਾਂ ਦੇ ਉੱਤੇ ਹਵਾਈ ਜਹਾਜ਼ ਹਾਈਜੈਕ ਕਰਨ ਦਾ ਕੇਸ ਪਾਇਆ ਇਹਨਾਂ ਨੇ। ਤੇ ਉੱਥੋਂ ਦੀ ਕੋਰਟ ਨੇ ਕਿਹਾ ਵੀ this is only FIR, first information report, show me the evidence, I will hand over this man to you. Unless he is here for asylum, ਕਿ ਤੁਸੀਂ ਉਹਨੂੰ ਖਤਰਾ ਪੈਦਾ ਕੀਤਾ, it may be false FIR। ਉਹ ਸ਼ੋਅ ਕਰਦੇ, ਉਹਦੇ ਖਿਲਾਫ 33 FIR ਹੈ। ਮੈਂ ਸਰਕਾਰ ਨੂੰ ਚਿੱਠੀ ਲਿਖੀ ਹੈ, Punjab ਪੁਲਿਸ ਨੂੰ, DGP ਨੂੰ, ਅੰਮ੍ਰਿਤਸਰ ਨੂੰ, ਗੁਰਦਾਸਪੁਰ ਨੂੰ ਵੀ ਦਿਓ ਇਹਦੀ FIR। ਉਹਨਾਂ ਕੋਲ ਕਾਪੀ ਹੈ ਨਹੀਂ ਤੇ ਉਹਨੂੰ ਅੱਜ ਤੱਕ ਡਰਾਈ ਜਾਂਦੇ ਨੇ ਕਿ ਤੇਰੇ ਤੇ 33 FIR ਹੈ, ਮੈਂ ਹੁਣ ਹਾਈ ਕੋਰਟ ਰਿਟ ਪਾਉਣ ਲੱਗਾ, 2 ਮਹੀਨੇ ਬਾਅਦ ਆ ਜਾਓ ਮੇਰੇ ਕੋਲ ਚੰਡੀਗੜ੍ਹ, ਆਪਾਂ ਉੱਥੇ ਟੀਵੀ ਸ਼ੋਅ ਕਰਨਾ ਜੀ, ਪੀਸੀ ਕਰਨੀ ਹੈ, ਉਹ ਮੇਰੇ ਨਾਲ ਬੈਠੇ ਹੋਣਗੇ। ਬਿਲਕੁਲ, ਮੈਂ ਸੇਵਾ ਕਰਾਂਗਾ ਉਹਨਾਂ ਦੀ, ਕੀ ਫਰਕ ਪੈਂਦਾ? ਜਿਸ ਵਤਨ ਤੋਂ ਮਾਝੇ ਦੇ ਬੰਦੇ ਨੇ ਔਰ ਆਪਣੀ ਧਰਤੀ ਤੇ ਆਉਣ ਨੂੰ ਤਰਸਦੇ ਨੇ, ਤੇ ਕਿਉਂ ਨਾ ਲਿਆ ਜਾਵੇ?
ਫਿਰ ਤੁਹਾਨੂੰ ਤਾਂ ਕਰਕੇ ਲੱਗਦਾ ਕਿ ਸੀਬੀਆਈ ਹੋ ਸਕਦਾ ਹੈ ਕੰਮ ਨਾ।
ਢਿੱਲਾ।
ਇੱਕ ਗੱਲ ਤੁਸੀਂ ਇਹ ਵੀ ਕਹੀ, ਸੀਬੀਆਈ 100-200 ਕਰੋੜ ਦੇ ਲੈ ਕੇ ਛੱਡ ਕੇ ਇਹ 5 ਲੱਖ ਦੀ ਰਿਸ਼ਵਤ ਵਾਲੇ ਮਾਮਲੇ 'ਚ ਆ ਗਈ। ਇਹਦੇ ਪਿੱਛੇ ਕੀ ਕਾਰਨ ਲੱਗਦਾ?
ਇਹਦੇ ਪਿੱਛੇ ਭਾਜੀ ਸੈਟਿੰਗ ਹੈ।
ਕੀ ਮਤਲਬ?
ਜਿਹੜੇ ਮਾਫੀਆ ਵਾਲੇ ਸੀਗੇ, ਉਹਨਾਂ ਨੇ ਸੋਚਿਆ ਸੀ ਕਿ ਸਕ੍ਰੈਪ ਮਾਫੀਆ ਕਹਿ ਲਓ ਜਾਂ ਪਾਸਰ ਮਾਫੀਆ, ਇਹਨਾਂ ਨੇ ਸੋਚਿਆ ਸੀ ਵੀ ਡੀਆਈਜੀ ਵਰਗੇ ਬੰਦੇ ਨੂੰ ਇੱਕ ਵਾਰੀ ਅੰਦਰ ਕਰਾ ਦਈਏ ਤੇ ਬਾਕੀਆਂ ਦੀ ਜ਼ਰੂਰਤ ਨਹੀਂ ਪੈਣੀ ਸਾਡੇ ਵੱਲ ਮੂੰਹ ਕਰਨ ਲਈ। ਉਸ ਕਰਕੇ ਉਹਨਾਂ ਬਾਕੀਆਂ ਨੂੰ ਡਰਾਉਣ ਲਈ ਉਹਨਾਂ ਨੇ ਡੀਆਈਜੀ ਚੁਕਾਇਆ, ਪਰ ਉਹਨਾਂ ਨੂੰ ਪਤਾ ਨਹੀਂ ਸੀ ਵੀ ਸੁਨੀਲ ਮੱਲਨ ਨੇ ਕਾਲਾ ਕੋਟ ਪਾਇਆ, ਉਹਨੇ ਨੰਗਾ ਕਰਨਾ ਇਹਨਾਂ ਨੂੰ। ਤੇ ਉਹਨਾਂ ਦੀਆਂ ਹਰਕਤਾਂ, ਉਹਨਾਂ ਦਾ ਕੰਮ ਕਰਨ ਦੇ ਤਰੀਕੇ ਹੁਣ ਕੀਤੇ ਨੇ, ਹੁਣ ਕਈ ਮਹਿਕਮੇ ਐਕਟਿਵ ਹੋਏ ਨੇ। ਸੋ ਉਹਨਾਂ ਦੀ ਜਿਹੜੀ ਉਹ ਵਾਈਟ ਕਾਲਰ ਗੁੰਡਾਗਰਦੀ ਸੀ, ਨਹੀਂ ਚੱਲਣ ਦਿੱਤੀ। ਤੇ ਕਿਉਂਕਿ ਗੱਲ ਪਤਾ ਕੀ ਹੈ, ਤੁਸੀਂ ਬਹੁਤ ਚੰਗਾ ਕੰਮ ਕੀਤਾ, ਮੈਂ ਤਾਂ ਇਹਦੇ 'ਚ ਇਹਨਾਂ ਨੂੰ ਕਦੀ ਨਹੀਂ ਕਿਹਾ ਤੁਸੀਂ ਭੁੱਲਰ ਨੂੰ ਫੜਾ ਕੇ ਮਾੜਾ ਕੰਮ ਕੀਤਾ, ਪਰ ਉਹ ਬੰਦਾ ਕਰਪਟ ਸੀ, ਟੈਕਸ ਚੋਰੀ ਕਰਾ ਰਿਹਾ ਸੀ, ਤੁਸੀਂ ਟੈਕਸ ਚੋਰੀ ਕਰ ਰਹੇ ਸੀ, ਤੇ ਗਲਤ ਤਾਂ ਤੁਸੀਂ ਦੋਵੇਂ ਹੀ ਸੀ। ਜੇ ਤੁਸੀਂ ਦੋਵੇਂ ਜਣੇ ਗਲਤ ਸੀ ਤੇ ਤੁਸੀਂ ਆਪਣੇ ਆਪ ਨੂੰ ਉਹ ਨਾ ਕਹੋ ਇਹ ਤੇ ਵਿਚਾਰੇ ਨਿੱਕੇ ਜਿਹੇ ਮਾਸੂਮ ਜਿਹੇ ਬੱਚੇ ਸੀ ਤੇ ਸਾਡਾ ਕੁਝ ਨਹੀਂ ਬਣਿਆ, ਸਾਨੂੰ ਧੋਖਾ ਹੋ ਗਿਆ, ਸਾਡੇ ਨਾਲ ਆਹ ਡੱਕੀ ਵੱਜ ਗਈ। ਸੋ ਮਤਲਬ ਆਪਣੇ ਆਪ ਨੂੰ ਮਾਸੂਮ ਕਹਾ ਕੇ ਬਲੀ ਦਾ ਬੱਕਰਾ ਜਿਹਾ ਕਰਾ ਕੇ ਤੇ ਉਹਦਾ ਫੇਵਰ ਵਿਨ ਕਰਨਾ ਚਾਹੁੰਦੇ ਸੀ। ਉਹ ਚੀਜ਼ ਪਬਲਿਕ ਨੂੰ ਸ਼ਦਾਈ ਬਣਾ ਕੇ ਫਾਇਦਾ ਚੁੱਕਣਾ, that is not. ਤੁਸੀਂ ਦੱਸੋ ਵੀ ਠੀਕ ਹੈ, ਅਸੀਂ ਗਲਤ ਕੰਮ ਕਰਾਉਂਦੇ ਸੀ, ਉਹ ਕਰਦਾ ਸੀ, ਗਲਤ ਤਾਂ ਅਸੀਂ ਦੋਵੇਂ ਹੀ ਹਾਂ, ਪਾਪ ਤਾਂ ਅਸੀਂ ਦੋਵੇਂ ਹੀ ਕਰਦੇ ਸੀ। ਸਿਰਫ ਉਹੀ ਗੱਲ ਹੈ ਕਿ ਇਹਨਾਂ ਦਾ ਆਪਸੀ ਕੋਈ ਰੇਟ ਨਹੀਂ ਤੈਅ ਹੋਇਆ, ਉੱਤੇ ਥੱਲੇ ਹੋ ਗਿਆ, ਜਿਹਦੇ ਕਰਕੇ ਖਹਿਬਾਜੀ ਹੋ ਗਈ, ਜਿੱਦਬਾਜੀ ਹੋ ਗਈ। ਭੁੱਲਰ ਸਾਹਿਬ ਨੇ ਵੀ ਸ਼ਰਮ ਨਹੀਂ ਕੀਤੀ ਕਿ ਬਈ ਸਾਲ ਰਹਿ ਗਿਆ ਰਿਟਾਇਰਮੈਂਟ ਨੂੰ, ਮੈਂ ਇਹ ਗੰਦ ਪੈਣ ਹੀ ਨਾ ਦੇਵਾਂ।
ਚਲੋ ਨਹੀਂ ਮੈਨੂੰ ਪੈਸੇ ਦੇ ਕੇ ਗਏ ਮੰਨ ਲਓ 4 ਮਹੀਨੇ ਦੇ, ਤੇ ਸਖਤੀ ਕਰਦੇ ਆ ਵੀ ਫੜ ਲਓ, ਦੇ ਦਿਓ ਟਰੱਕ ਸਾਰੇ ਅੰਦਰ। ਉਹਨਾਂ ਦਾ ਕੀ ਜਾਣਾ ਸੀ?
ਜੀ।
ਹਾਏ ਹਾਏ ਕਰਾ ਦਿੰਦੇ ਤੇ ਨਾਲੇ ਕਰਦੇ ਮਾਫੀਆ ਨੂੰ ਨੰਗਾ। ਉੱਥੇ ਇੱਕ ਪ੍ਰੈਸ ਰਿਪੋਰਟਰ ਵੀ ਹੈਗਾ ਜਿਹਦਾ ਵੀ ਕੰਮ ਇਹ ਨਾਲ ਹੈਗਾ। ਉਹ ਜਿਹੜੇ ਸਕ੍ਰੈਪ, ਸੌਰੀ, ਪਾਸਰ ਮਾਫੀਆ, ਉਹਨਾਂ ਨਾਲ ਰਲ ਕੇ ਬਲੈਕਮੇਲਿੰਗ ਦਾ ਕੰਮ ਕਰਦਾ ਉਹ ਵੀ।
ਅੱਛਾ ਜੀ।
ਹਾਂਜੀ, ਆਪਣੇ ਆਪ ਨੂੰ ਪੱਤਰਕਾਰ ਕਹਿੰਦਾ, ਉਹਦਾ ਨਾਮ ਵੀ ਲੈ ਲਾਂਗਾ ਮੈਂ ਅਗਲੀਆਂ ਪ੍ਰੋਗਰਾਮਾਂ 'ਚ।
ਚਲੋ।
ਸੋ ਮੈਂ ਪੱਤਰਕਾਰ ਭਾਈਚਾਰਾ ਜਾਂ ਵਕੀਲ ਭਾਈਚਾਰੇ ਖਿਲਾਫ ਕਦੀ ਘੱਟ ਬੋਲਦਾ, ਪਰ ਜਿਹੜੇ ਇਹੋ ਜਿਹੇ ਬਲੈਕਮੇਲਰ ਨੇ ਔਰ ਜਿਹੜੇ ਗਲਤ ਆਦਮੀ ਨੇ, ਇਹਨਾਂ ਨੂੰ ਨਸ਼ਰ ਕਰਨਾ, ਨੰਗਾ ਕਰਨਾ ਵੀ ਸਾਡਾ ਹੀ ਫਰਜ਼ ਹੈ, ਕਿਉਂਕਿ ਵਕਾਲਤ ਸਿਖਾਉਂਦੀ ਹੈ ਸਾਨੂੰ ਸਭ ਤੋਂ ਪਹਿਲਾਂ ਸਾਡਾ ਧਰਮ ਕੀ ਹੈ, ਕੋਰਟ ਦੇ ਅੱਗੇ ਤੇ ਪਬਲਿਕ ਕੋਰਟ, ਪਬਲਿਕ ਵੀ ਕੋਰਟ ਹੈ, ਉਹਦੇ ਅੱਗੇ ਸੱਚ ਲਿਆਓ।
ਜੀ।
ਫਿਰ ਕੋਰਟ ਵੇਖੇਗੀ ਇਹਨੂੰ ਪਨਿਸ਼ਮੈਂਟ ਦੇਣੀ ਹੈ ਕਿ ਨਹੀਂ ਦੇਣੀ। ਮੈਂ ਫਿਰ ਕਹਾਂਗਾ, ਮੈਂ ਚੋਰ ਵੱਲੋਂ ਵੀ ਕੇਸ ਲੜਦਾ, ਮੈਂ ਸਾਧੂ ਵੱਲੋਂ ਵੀ ਕੇਸ ਲੜਦਾ।
ਜੀ।
ਇਹਦਾ ਮਤਲਬ ਇਹ ਨਹੀਂ ਕਿ ਮੈਂ ਉਹਨਾਂ ਦੋਨਾਂ ਨੂੰ ਬਚਾਉਣਾ ਜਾਂ ਉਹਨੂੰ ਫਸਾਉਣਾ। ਮੇਰਾ ਫਰਜ਼ ਹੈ ਲਾਅ ਨੂੰ ਪ੍ਰੋਟੈਕਟ ਕਰਕੇ ਰੱਖਣਾ ਕਿ ਲਾਅ ਦੀ ਬਦਖਿਲਾਫੀ ਕਿਤੇ ਨਾ ਹੋਵੇ। ਉਹ ਚਾਹੇ ਸੋਸ਼ਲ ਮੀਡੀਆ ਤੇ ਆ ਕੇ ਜਨਤਾ ਦੀ ਅਦਾਲਤ 'ਚ ਬਹਿਣਾ ਤੇ ਮੈਂ ਦੱਸਣਾ ਕਿ ਆਕਾਸ਼ ਬੱਤੇ ਦਾ ਅਸਲੀ ਕਰੈਕਟਰ ਕੀ ਹੈ, ਪਾਸਰ ਮਾਫੀਆ ਦਾ ਅਸਲੀ ਕਰੈਕਟਰ ਕੀ ਹੈ, ਈਟੀਓ ਜਿਹੜੇ ਫਿਲਮਾਂ ਬਣਾਉਂਦੇ ਫਿਰਦੇ ਨੇ ਉਹਨਾਂ ਦਾ ਅਸਲੀ ਕਰੈਕਟਰ ਕੀ ਹੈ, 2-2 ਕਰੋੜ ਦੀ ਮਹੀਨੇ ਦੀ ਰਿਸ਼ਵਤ ਕਿੱਥੇ ਖਪਤ ਹੋ ਰਹੀ ਹੈ, ਕਿੱਦਾਂ ਗਲਤ ਕੰਮ ਚੱਲ ਰਹੇ ਨੇ, ਕਿੱਦਾਂ ਗਲਤ ਤਰੀਕੇ ਨਾਲ ਫਾਈਲਾਂ ਰਿਜੈਕਟ ਕਰਕੇ ਇੱਕ ਬੰਦੇ ਨੂੰ ਕਿਸੇ ਚੋਣ 'ਚ ਜਿਤਾਇਆ ਜਾਂਦਾ ਹੈ, ਕਿਸ ਤਰ੍ਹਾਂ 2 ਨੰਬਰ 'ਚ ਮਤਲਬ ਘਰ ਲੈ ਕੇ ਕੋਠੀਆਂ ਪਾ ਕੇ ਰਿਹਾ ਜਾਂਦਾ ਹੈ, ਕਿਹਦੇ ਨਾਂ ਤੇ ਲੋਨ ਹੁੰਦਾ, ਕਿੱਦਾਂ ਪੈਸੇ ਦੀ ਆਮਦਨ ਤੇ ਖਰਚੇ ਵਿਖਾਏ ਜਾਂਦੇ ਨੇ। ਸੋ ਜਨਤਾ ਦੀ ਅਦਾਲਤ 'ਚ ਦੱਸੋ, ਕਈ ਲੋਕ ਇਹ ਤੋਂ ਐਕਟੀਵੇਟ ਹੋਣਗੇ ਔਰ ਮੀਡੀਆ ਦਾ ਵੀ ਕੰਮ ਇਹੋ ਹੀ ਹੈ ਖੈਰ ਕਿ ਸੱਚ ਲਿਆਉਣਾ ਤੇ ਸੱਚ ਨੂੰ ਸੱਚ ਤੱਕ ਪਹੁੰਚਾਉਣਾ। ਇਹ ਸਾਡਾ ਧਰਮ ਹੈ, ਸਾਡੀ ਡਿਊਟੀ ਹੈ ਔਰ ਜਦ ਤੱਕ ਸਾਹ ਚੱਲਦੇ ਆ ਇਹ ਕੰਮ ਚੱਲਦਾ ਰਹੇਗਾ। ਮੇਰੀ ਪਰਸਨਲ ਦੁਸ਼ਮਣੀ ਕਿਸੇ ਨਾਲ ਨਹੀਂ।
ਜੀ, ਬਹੁਤ ਮਿਹਰਬਾਨੀ। ਸੋ ਅਸੀਂ ਗੱਲਬਾਤ ਕੀਤੀ ਹੈ ਡਾਕਟਰ ਐਡਵੋਕੇਟ ਸੁਨੀਲ ਮੱਲਨ ਜੀ ਨਾਲ ਤੇ ਇਹਨਾਂ ਨੇ ਡੀਆਈਜੀ ਮਾਮਲੇ 'ਚ ਪੂਰਾ ਦੱਸਿਆ ਕਿ ਕੀ ਸੀਬੀਆਈ ਨੇ ਕੀਤਾ, ਕੀ ਹੋ ਸਕਦਾ ਕਿ ਆਉਣ ਵਾਲੇ ਸਮੇਂ 'ਚ ਸਜ਼ਾ ਹੋਏਗੀ ਜਾਂ ਨਹੀਂ।
ਤੁਹਾਡੀ ਵੀ।
ਤਾਂ ਇਹਨਾਂ ਦਾ ਕਹਿਣਾ ਕਿ ਐਫਆਈਆਰ ਦਾ ਮਤਲਬ ਇਹ ਨਹੀਂ, ਹਾਲੇ ਬਹੁਤ ਸਮਾਂ ਲੱਗ ਸਕਦਾ। ਸੋ ਦੇਖਦੇ ਰਹੋ ਇਸ ਕੇਸ 'ਚ ਕੀ ਹੁੰਦਾ, ਜੁੜੇ ਰਹੋ Voice of Punjab 'ਚ। ਧੰਨਵਾਦ।